ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਇੱਕ ਵਾਰੀ ਫਿਰ ਤੋਂ ਤੁਹਾਡਾ ਬਹੁਤ ਸਾਰਾ ਮੇਰੇ YouTube channel ਦੇ ਉੱਤੇ, Instagram page ਤੇ ਨਾਲ Facebook page ਤੇ ਵੀ। ਜੀ ਆਇਆਂ ਨੂੰ ਤੁਹਾਡਾ ਸਭ ਦਾ ਜੀ। ਬਹੁਤ ਸੋਹਣੇ ਸੂਟ ਇੱਕ ਵਾਰੀ ਫਿਰ ਆ ਗਏ ਆਪਣੇ ਕੋਲ, ਪਾਰਟੀ ਵੇਅਰ ਕਲੈਕਸ਼ਨ, ਜਿਹਦੇ ਵਿੱਚ ਤੁਹਾਨੂੰ ਦੇਣੇ ਆਪਾਂ ਫੈਂਡੀ ਸਿਲਕ ਦੇ ਸੂਟ, ਜਿਨ੍ਹਾਂ ਦੀ ਤੁਸੀਂ ਸਭ ਤੋਂ ਵੱਧ ਡਿਮਾਂਡ ਕਰਨ ਡਏ ਹੋ। ਉਹ ਸੂਟ ਹੋ ਗਏ ਆਪਣੇ ਕੋਲ ਰੀਸਟਾਕ ਤੇ ਬਹੁਤ ਜ਼ਿਆਦਾ ਪਿਆਰੇ ਪਿਆਰੇ ਕਲਰ, ਫੈਂਡੀ ਸਿਲਕ ਦੇ ਦੁਪੱਟੇ ਤੇ ਫੈਂਡੀ ਸਿਲਕ ਦੇ ਸੂਟ। ਆਜੋ ਕਰਦੇ ਹਾਂ ਸ਼ੁਰੂ ਵੀਡੀਓ, ਦਿਖਾਉਣਾ ਤੁਹਾਨੂੰ ਮੈਂ ਘੈਂਟ ਸੂਟ, ਜਿਨ੍ਹਾਂ ਨੇ ਕਰਾਤੀ ਜੇ ਐਂਡ ਇਸ ਵਾਰੀ ਫੈਂਡੀ ਸਿਲਕ ਨੇ। ਕਰਦੇ ਹਾਂ ਵੀਡੀਓ ਸ਼ੁਰੂ। ਪਹਿਲਾਂ ਤੁਹਾਨੂੰ ਮੈਂ ਦਿਖਾ ਦਿੰਦਾ ਸੋਹਣੇ ਜਿਹੇ ਸੂਟ ਇੱਕ ਵਾਰੀ ਐਮਬ੍ਰੋਇਡਰੀ ਵਰਕ ਵਾਲੇ, ਜਿਹੜੇ ਆਪਣੇ ਕੋਲ ਆਏ ਆ ਦੁਬਾਰੇ ਰੀਸਟਾਕ ਹੋ ਕੇ। ਤੇ ਇਸ ਤੋਂ ਬਾਅਦ ਤੁਹਾਨੂੰ ਦੇਣੇ ਆ ਫੈਂਡੀ ਸਿਲਕ ਦੇ ਸੂਟ ਮੈਂ ਬੜੇ ਪਿਆਰੇ ਪਿਆਰੇ, ਚੈੱਕ ਕਰਿਓ। ਆ ਵੇਖੋ, ਆ ਸਾਰੇ ਫੈਂਡੀ ਸਿਲਕ ਦੇ ਤੁਹਾਡੇ ਵਾਸਤੇ ਹੀ ਲੈ ਕੇ ਆਇਆ ਮੈਂ। ਉਹ ਤੋਂ ਪਹਿਲਾਂ ਆਹ ਸੂਟ ਤੁਹਾਨੂੰ ਮੈਂ ਦਿਖਾ ਦਿੰਦਾ, ਚੈੱਕ ਕਰਿਓ, ਜਿਹਦੇ ਵਿੱਚ ਬਹੁਤ ਸੋਹਣਾ ਵੀ ਨੈਕ ਬਣਿਆ ਆਉਣਾ ਜੇ, ਨਾਲ ਬਾਟਮ ਆਉਣੀ ਜੇ ਤੇ ਸਾਰੇ ਹੀ ਸੂਟ ਦੇ ਉੱਤੇ ਵਰਕ ਆਉਣਾ ਜੇ। ਇਹਦੀ ਮਾਡਲ ਦੀ ਫੋਟੋ ਜਿਹੜੀ ਆ ਉਹ ਮੈਂ ਤੁਹਾਨੂੰ ਸ਼ੇਅਰ ਕਰ ਦੂੰਗਾ, ਤੁਸੀਂ ਮੇਰੇ ਕੋਲ ਚੈੱਕ ਕਰ ਲਿਓ। ਤੇ ਇਹਦਾ ਫੈਬਰਿਕ ਆਉਣਾ ਜੇ ਸਨੇਕ ਟਿਸ਼ੂ ਦਾ, ਬਾਟਮ ਆਉਣੀ ਜੇ ਨਾਲ ਮਸਲੀਨ ਦੀ, ਚੈੱਕ ਕਰੋ, ਤੇ ਨਾਲ ਦੁਪੱਟਾ ਆਉਣਾ ਜੇ ਮਸਲੀਨ ਦਾ। ਤੇ ਸੂਟ ਦਾ ਰੇਟ ਆਉਣਾ ਜੇ 1050 ਰੁਪਏ, ਸ਼ਿਪਿੰਗ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ। ਕਿਤੇ ਵੀ ਸਿੰਗਲ ਸੂਟ ਬੁੱਕ ਕਰ ਸਕਦੇ ਜੇ। ਸੂਟ ਦਾ ਕਲਰ ਹੈਗਾ ਜੇ ਫਰੋਜੀ। ਇਸੇ ਦੇ ਵਿੱਚ ਹੀ ਆਪਣੇ ਕੋਲ ਆ ਗਿਆ ਜੇ ਇੱਕ ਹੋਰ ਸੋਹਣਾ ਜਿਹਾ ਕਲਰ, ਜਿਹਦੇ ਵਿੱਚ ਆ ਗਿਆ ਸੂਟ ਗਾਜਰੀ ਸ਼ੇਡ ਦਾ। ਬਹੁਤ ਜ਼ਿਆਦਾ ਸੋਹਣਾ ਐਮਬ੍ਰੋਇਡਰੀ ਵਰਕ ਆ, ਬਹੁਤ ਜ਼ਿਆਦਾ ਪਿਆਰਾ। ਇਹਨਾਂ ਦੇ ਵਿੱਚ ਤੁਹਾਨੂੰ ਮਿਲ ਜਾਣਾ ਆ ਬਾਟਮ ਵਰਕ ਤੇ ਨਾਲ ਦੁਪੱਟਾ ਤੇ ਪਲੱਸ ਨੈਕ ਦੇ ਉੱਤੇ ਵਰਕ। ਲੈਂਥ ਜਿਹੜੀ ਇਹਦੀ ਜੇ 42 ਤੱਕ ਰੈਡੀ ਹੋ ਜਾਂਦੀ ਜੇ। ਘੇਰਾ ਜਿਹੜਾ ਜੇ ਇਹਦਾ 22, 24, ਜਿੰਨਾ ਮਰਜ਼ੀ ਤੁਸੀਂ ਆਪਣੇ ਹਿਸਾਬ ਨਾਲ ਸਟੈਂਡਰਡ ਰੈਡੀ ਕਰ ਲਿਓ। ਉਦਾਂ ਇਹਦਾ ਜਿਹੜਾ ਜੇ 19, 20 ਘੇਰਾ ਇੱਥੋਂ ਉੱਥੋਂ ਤੱਕ ਬਣਦਾ ਜੇ। ਸ਼ਿਪਿੰਗ ਫ੍ਰੀ ਆਉਂਦੀ ਜੇ, 5 ਮੀਟਰ ਦੀ ਕੱਟ ਆਉਂਦੀ ਜੇ 2.5 2.5 ਮੀਟਰ ਦੇ ਨਾਲ, ਜਿਹਦੇ ਵਿੱਚ ਮਿਲਣਾ ਸੂਟ ਤੁਹਾਨੂੰ ਬਹੁਤ ਸੋਹਣਾ ਸਨੇਕ ਟਿਸ਼ੂ ਦਾ। ਤੇ ਚੈੱਕ ਕਰਿਓ, ਅੱਗੇ ਆ ਗਿਆ ਜੇ ਆਪਣੇ ਕੋਲ ਬਲੈਕ ਕਲਰ, ਬਹੁਤ ਜ਼ਿਆਦਾ ਪਿਆਰਾ ਕਲਰ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਦਾ ਡਿਜ਼ਾਈਨ। ਲਓ ਜੀ, ਕਲਰ ਤੇ ਫੈਬਰਿਕ ਤੁਹਾਨੂੰ ਮੈਂ ਦੱਸ ਦੇਣਾ, ਪਹਿਲਾਂ ਫੈਬਰਿਕ ਚੈੱਕ ਕਰ ਲਿਓ। ਸ਼ਰਟ ਦਾ ਫੈਬਰਿਕ ਆਉਣਾ ਜੇ ਵਿਸਕੋਸ ਔਰਗੈਂਜਾ ਦਾ, ਐਮਬ੍ਰੋਇਡਰੀ ਵਰਕ ਆਉਣਾ ਜੇ ਬਹੁਤ ਜ਼ਿਆਦਾ ਸੋਹਣਾ ਇਹਦੇ ਵਿੱਚ ਤਿੱਲੇ ਦਾ ਤੇ ਮਸ਼ੀਨ ਦਾ। ਦੁਪੱਟਾ ਨਾਲ ਆਉਣਾ ਜੇ ਔਰਗੈਂਜਾ ਦਾ, ਦੁਪੱਟੇ ਤੇ ਵੀ ਵਰਕ ਆਉਣਾ ਜੇ। ਬਾਟਮ ਆਉਣੀ ਜੇ ਮਸਲੀਨ ਦੀ, ਬਾਟਮ ਤੇ ਵੀ ਵਰਕ ਆਉਣਾ ਜੇ। ਤੇ ਸ਼ਰਟ ਦੇ ਬਲੈਕ ਕਲਰ ਦੀ ਤੁਹਾਨੂੰ ਸੂਟ ਮਿਲ ਜਾਣਾ ਜੇ ਸਾਰਾ ਹੀ ਇਦਾਂ ਬਣਿਆ, ਜਿਹਦੇ ਵਿੱਚ ਤੁਹਾਨੂੰ ਮਿਲਣਾ ਆ ਰੇਟ ਇਸ ਸੂਟ ਦਾ ਸਿਰਫ ਤੇ ਸਿਰਫ 1050 ਰੁਪਏ, ਸ਼ਿਪਿੰਗ ਫ੍ਰੀ ਰਹਿਣੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇਹਨਾਂ ਦੇ ਵਿੱਚ ਤੁਹਾਨੂੰ ਕਲਰ ਦਿਖਾ ਦਿੰਦਾ ਮੈਂ ਅੱਗੇ, ਚੈੱਕ ਕਰ ਲਓ। ਆਹ ਲਓ ਜੀ, ਨਾਲ ਬਲੈਕ ਦੇ ਆ ਗਿਆ ਜੇ ਮਸਟਰਡ ਦਾ ਕੰਟਰਾਸਟ, ਬਹੁਤ ਹੀ ਪਿਆਰੀ ਮਸਟਰਡ ਕੰਟਰਾਸਟ ਦੇ ਵਿੱਚ ਆ ਗਈ ਜੇ ਬਾਟਮ ਤੇ ਨਾਲ ਦੁਪੱਟਾ ਨਾਲ ਸ਼ਰਟ। ਤੇ ਰੇਟ ਆ ਗਿਆ ਜੇ ਸੇਮ ਇਹਦਾ ਵੀ 1050 ਰੁਪਏ, ਉਹ ਵੀ ਫ੍ਰੀ ਸ਼ਿਪਿੰਗ ਦੇ ਵਿੱਚ ਆਲ ਓਵਰ ਇੰਡੀਆ ਦੇ ਵਿੱਚ। ਬੇਸ ਜਿਹੜੇ ਉਹ ਬਲੈਕ ਕਲਰ ਦੇ ਆਈ ਜਾਣੇ ਆ ਤੇ ਅੱਗੇ ਜਿਹੜੇ ਦੁਪੱਟੇ ਤੇ ਬਾਟਮ ਜਿਹੜੀਆਂ ਉਹ ਚੇਂਜ ਹੋਈ ਜਾਣੀਆਂ। ਫੈਬਰਿਕ ਸੇਮ ਆਉਣੇ ਜੇ, ਵਿਸਕੋਸ ਔਰਗੈਂਜਾ ਦੀ ਆਉਣੀ ਜੇ ਇਹਦੀ ਸ਼ਰਟ ਤੇ ਬਾਟਮ ਆਉਣੀ ਜੇ ਮਸਲੀਨ ਦੀ, ਦੁਪੱਟੇ ਆਉਣੇ ਜੇ ਔਰਗੈਂਜਾ ਦੇ। ਡਿਜ਼ਾਈਨ ਤੁਹਾਡੇ ਸਾਹਮਣੇ ਆ, ਤੁਸੀਂ ਚੈੱਕ ਕਰ ਲਓ। ਸ਼ਿਪਿੰਗ ਆ ਜਾਣੀ ਜੇ ਫ੍ਰੀ। ਰੇਟ ਤੁਹਾਨੂੰ ਮੈਂ ਦੱਸ ਦਿੱਤਾ 1050 ਰੁਪਏ। ਤੇ ਆਹ ਲਓ ਜੀ, ਆ ਗਿਆ ਫਰੋਜੀ ਦੇ ਨਾਲ, ਜਿਹਦੇ ਵਿੱਚ ਐਮਬ੍ਰੋਇਡਰੀ ਵਰਕ ਬਹੁਤ ਸੋਹਣਾ, ਫਰੋਜੀ ਦੁਪੱਟਾ ਤੇ ਨਾਲ ਫਰੋਜੀ ਇਹਦੇ ਆ ਗਈ ਬਾਟਮ।
ਆ ਰਿਹਾ ਨੈਕ ਦਾ ਡਿਜ਼ਾਈਨ। ਰੇਟ ਆ ਗਿਆ ਜੇ ਇਹਦਾ ਵੀ 1050 ਰੁਪਏ, ਉਹ ਵੀ ਸ਼ਿਪਿੰਗ ਫ੍ਰੀ ਦੇ ਵਿੱਚ। ਲਓ, ਆਪਣੇ ਕੋਲ ਆ ਗਿਆ ਜੇ ਸੋਹਣਾ ਜਿਹਾ ਡਿਜ਼ਾਈਨ, ਜਿਹਦੇ ਵਿੱਚ ਤੁਹਾਨੂੰ ਆਪਾਂ ਪਲੱਸ ਪਲੱਸ ਹੀ ਦੇਣਾ ਸਾਰਾ ਕੁਝ। ਕਲਰ ਆ ਗਿਆ ਜੇ ਸਕਿਨ ਇਹਦਾ, ਤੇ ਜਿਹਦੇ ਵਿੱਚ ਆ ਤੁਸੀਂ ਵੇਖ ਸਕਦੇ ਜੇ ਨੈਕ ਦਾ ਡਿਜ਼ਾਈਨ ਸੋਹਣਾ ਜਿਹਾ, ਤੇ ਨਾਲ ਇਹਦੇ ਮਿਲ ਜਾਣਾ ਜੇ ਆ ਘੇਰੇ ਦੇ ਉੱਤੇ ਬਣਿਆ ਡਿਜ਼ਾਈਨ। ਦੁਪੱਟਾ ਆ ਜਾਣਾ ਜੇ ਇਹਦੇ ਨਾਲ ਬਰਬਰੀ ਦਾ ਡਬਲ ਡਾਈ ਦਾ, ਤੇ ਪਲੱਸ ਦੇ ਦਾਂ ਤੁਹਾਨੂੰ ਇਹਦੇ ਵਿੱਚ ਮੈਂ, ਆਹ ਲਓ ਚੈੱਕ ਕਰੋ, ਜਿਹਦੇ ਵਿੱਚ ਆ ਗਈ ਜੇ ਬਹੁਤ ਜ਼ਿਆਦਾ ਸੋਹਣੀ ਇਹਦੀ ਆ ਬਾਜੂ ਤੇ ਵਰਕ, ਤੇ ਆ ਆ ਗਿਆ ਜੇ ਇਹਦੀ ਬਾਟਮ ਦੇ ਉੱਤੇ ਵਰਕ। ਫੈਬਰਿਕ ਆ ਗਿਆ ਜੇ ਇਹਦਾ ਸੂਟ ਦਾ ਮਸਲੀਨ ਸ਼ਿਮਰ ਦਾ, ਤੇ ਆ ਰਿਹਾ ਜੀ ਇਹਦਾ ਸੋਹਣਾ ਜਿਹਾ ਡਿਜ਼ਾਈਨ ਸੂਟ ਦਾ। ਰੇਟ ਆ ਗਿਆ ਜੇ ਇਹਦਾ 1150 ਰੁਪਏ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਤੇ ਅੱਗੇ ਹੁਣ ਆ ਗਏ ਜੇ ਆਪਣੇ ਕੋਲ ਫੈਂਡੀ ਸਿਲਕ ਦੇ ਸੂਟ। ਆਹ ਸੂਟ ਇੱਕ ਜਿਹੜਾ ਜੇ ਇਹ 1050 ਦਾ ਹੈਗਾ ਵਿੱਚ, ਇਹ ਤੁਹਾਨੂੰ ਮੈਂ ਦਿਖਾ ਦਿੰਦਾ ਇਹ ਕਿਉਂ 1050 ਦਾ ਆ, ਇਹਦੇ ਬਾਰੇ ਵੀ ਤੁਹਾਨੂੰ ਮੈਂ ਦੱਸ ਦਿੰਦਾ। ਪਹਿਲਾਂ ਤਾਂ ਸੋਹਣਾ ਜਿਹਾ ਇਹਦੇ ਆ ਜਾਣਾ ਜੇ ਦੁਪੱਟਾ ਬਣਿਆ ਫੈਂਡੀ ਸਿਲਕ ਦਾ, ਨਾਲ ਸ਼ਰਟ ਆਉਣੀ ਜੇ ਫੈਂਡੀ ਸਿਲਕ ਦੀ, ਤੇ ਫੈਂਡੀ ਸਿਲਕ ਦੀ ਪਲੇਨ ਆਉਣੀ ਜੇ ਬਾਟਮ। ਇਹਦੇ ਵਿੱਚ ਪਲੇਨ ਬਾਟਮ ਆਉਂਦੀ ਜੇ, ਸ਼ਰਟ ਆਉਂਦੀ ਜੇ ਦੂਜੀ ਐਮਬ੍ਰੋਇਡਰੀ ਵਾਲੀ, ਦੁਪੱਟਾ ਵੀ ਐਮਬ੍ਰੋਇਡਰੀ ਵਾਲਾ। ਰੇਟ ਇਹਦਾ ਸੂਟ ਦਾ ਆਉਂਦਾ ਜੇ ਸਿਰਫ ਤੇ ਸਿਰਫ 1050 ਰੁਪਏ। ਇੱਕੋ ਸੂਟ ਦਾ ਰੇਟ ਜੇ, ਬਾਕੀ ਆਉਣੇ ਜੇ 1145 ਦੇ ਨਾਲ। ਉਹਦੇ ਵਿੱਚ ਕਿਉਂ ਆਉਣੇ ਆ, ਕਿਵੇਂ ਆਉਣੇ ਆ ਵੀ ਤੁਹਾਨੂੰ ਦੱਸਦਾ। ਕਲਰ ਸੂਟ ਦਾ ਹੈਗਾ ਜੇ ਡਾਰਕ ਬਲੂ ਕਲਰ ਆ ਗਿਆ ਜੇ ਬਲੂ ਇਹਦੇ ਵਿੱਚ ਬਹੁਤ ਸੋਹਣਾ, ਜਿਹਦੇ ਵਿੱਚ ਫੈਂਡੀ ਸਿਲਕ ਦਾ ਆਉਣਾ ਜੇ ਸੂਟ ਤੇ ਦੁਪੱਟਾ ਨਾਲ ਸੇਮ ਆ ਜਾਣਾ ਜੇ ਐਮਬ੍ਰੋਇਡਰੀ ਵਰਕ ਵਾਲਾ ਪੱਲਿਆਂ ਦੇ ਉੱਤੇ। ਅੱਗੇ ਸ਼ੇਡ ਆ ਗਈ ਜੇ ਪਿਸਤਾ, ਬਹੁਤ ਸੋਹਣੀ ਸ਼ੇਡ ਜੇ ਇਹ ਵੀ। ਇਹਦਾ ਵੀ ਸੇਮ ਰੇਟ ਆ ਜਾਣਾ ਜੇ 1145 ਰੁਪਏ। ਵਰਕ ਤੁਸੀਂ ਵੇਖ ਸਕਦੇ ਜੇ, ਡਿਜ਼ਾਈਨ ਚੈੱਕ ਕਰ ਲਓ। ਅੱਗੇ ਆ ਗਿਆ ਬਲੈਕ ਸੂਟ। ਬਲੈਕ ਜਿੱਦਾਂ ਤੁਹਾਨੂੰ ਪਤਾ ਸਾਰਿਆਂ ਦਾ ਫੇਵਰਟ ਹੁੰਦਾ ਆ, ਤੇ ਇਹ ਵੀ ਸੋਹਣਾ ਜਿਹਾ ਵਰਕ ਤੇ ਸੋਹਣਾ ਜਿਹਾ ਸੂਟ, ਜਿਹਦੇ ਵਿੱਚ ਤੁਸੀਂ ਚੈੱਕ ਕਰੋ, ਸਿਰਫ ਤੇ ਸਿਰਫ 1145 ਚ। ਕਲਰ ਸ਼ੇਡ ਆ ਗਈ ਇੰਡੀਗੋ, ਇਹ ਵੀ ਤੁਹਾਨੂੰ ਮਿਲ ਜਾਣਾ ਸੇਮ ਰੇਟ ਦੇ ਉੱਤੇ। ਅੱਗੇ ਸ਼ੇਡ ਆ ਗਈ ਵਾਈਨ, ਬਹੁਤ ਪਿਆਰੀ ਸ਼ੇਡ ਜੇ, ਡਾਰਕ ਵਾਈਨ ਸ਼ੇਡ ਜੇ, ਤੇ ਦੁਪੱਟਾ ਨਾਲ ਬਣਿਆ ਹੋਣਾ ਜੇ। ਆਹ ਸੂਟ ਜੇ, ਆਹ ਦੁਪੱਟੇ ਜੇ, ਰੇਟ ਸੇਮ ਆ ਜਾਣਾ ਜੇ। ਤੇ ਅੱਗੇ ਆ ਗਿਆ ਜੇ ਰੈੱਡ ਕਲਰ, ਬਹੁਤ ਪਿਆਰਾ ਰੈੱਡ ਕਲਰ ਜੇ, ਰੈੱਡ ਸੂਟ ਜੇ, ਵੀਡੀਓ 'ਚ ਕਲਰ ਦਾ ਫਰਕ ਜੇ, ਰੇਟ ਸੇਮ ਇਹਦਾ ਵੀ। ਤੇ ਆਹ ਸੂਟ ਜੇ ਸਾਡੇ ਕੋਲ ਲਾਸਟ ਵੀਡੀਓ ਦਾ, ਕਲਰ ਹੈਗਾ ਜੇ ਮੂੰਗੀਆ ਸ਼ੇਡ, ਮਾਈਨਰ ਫਰਕ ਜੇ ਵੀਡੀਓ ਨਾਲੋਂ, ਰੇਟ ਹੈਗਾ ਜੇ ਸੇਮ ਇਹਦਾ ਵੀ 1145 ਰੁਪਏ। ਇਹ ਨਾਲ ਸ਼ਾਈਨ ਆਉਂਦੀ ਕਲਰ ਦੇ ਵਿੱਚ ਇਹਨਾਂ ਦੇ, ਥੋੜਾ ਥੋੜਾ ਫਰਕ ਆਉਂਦਾ ਜੇ ਵੀਡੀਓ ਨਾਲੋਂ, ਤੇ ਸੋ ਤੁਸੀਂ ਪਲੀਜ਼ ਕਲੀਅਰ ਕਰਕੇ ਫਿਰ ਬੁੱਕ ਕਰਿਓ। ਤੇ ਹੋਰ ਸੋਹਣੇ ਸੂਟ ਵੇਖਣ ਲਈ ਸਾਡੇ ਨਾਲ ਜੁੜੇ ਰਹੋ, ਸਾਨੂੰ ਫੋਲੋ ਕਰ ਲਿਓ।